ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਆ ਇਨਾਮ ਵੰਡ ਸਮਾਰੋਹ ਤੇ ਆਪਣੇ ਵਿੱਕੀ ਭਾਜੀ ਹੋਣੀ ਆ, ਉਹਨਾਂ ਦੇ ਖਲੀਫਾ ਸਾਹਿਬ ਆ, ਤੇ ਖਲੀਫਾ ਸਾਹਿਬ ਉਹ ਹੈਗੇ ਆ ਜੀ ਸਾਡੇ ਦਾਸ ਕੁਲਵੰਤ ਸਿੰਘ ਚੀਮਾ ਸਾਹਿਬ, ਉਸਤਾਦ ਜੀ ਹੋਣੀ, ਤੇ ਆ ਬੈਠੇ ਆ ਜੀ ਸਾਡੇ ਨਾਲ। ਠੀਕ ਹੈ ਜੀ, ਇਹਨਾਂ ਦੀ ਪਾਰਟੀ ਆ ਤੇ ਬੜੇ ਸੋਹਣੇ ਇਨਾਮ ਇਹਨਾਂ ਦੇ ਜਿਹੜੇ ਲੱਗੇ ਆ। ਤੇ ਨਾਲੇ ਇੱਕ ਦੋ ਗੱਲਾਂ ਆਪਾਂ ਹੋਰ ਕਰਨੀਆਂ ਸੀ ਵੀ ਜਿੱਦਾਂ ਕਬੂਤਰਬਾਜੀ ਦੇ ਕਹਿੰਦੇ ਸੀ ਉਸਤਾਦ ਜੀ ਇਹ ਬੈਨ ਆ, ਜੇ ਆ, ਉਹ ਆ, ਆਪਾਂ ਕਬੂਤਰਾਂ ਨੂੰ ਕੀ ਕੀ ਖਵਾਉਂਦੇ ਪਿਆਉਂਦੇ ਆ ਉਸਤਾਦ ਜੀ, ਦੱਸਿਓ ਭਲਾ।
ਉਹ ਚੀਜ਼ ਤੇ ਅਸੀਂ ਆਪ ਨਹੀਂ ਖਾਂਦੇ ਜੋ ਅਸੀਂ ਕਬੂਤਰਾਂ ਨੂੰ ਖਵਾਉਂਦੇ ਹਾਂ।
ਇੱਕ ਵਾਰੀ ਦੱਸ ਦਿਓ, ਕਿਉਂਕਿ ਆਮ ਵੀ ਵੀਡੀਓ ਵੇਂਹਦੇ ਆ ਸਾਡੀ, ਵੀ ਕਿੰਨੀ ਖੁਰਾਕ ਅਸੀਂ ਕਬੂਤਰਾਂ ਨੂੰ ਖਵਾਉਂਦੇ ਆ।
ਦੇਖੋ ਜੀ, ਅਸੀਂ ਦਿਨ ਰਾਤ ਕਬੂਤਰ ਤੇ ਇੱਕ ਕਰ ਦਿੰਦੇ ਆ। ਅਸੀਂ ਕਬੂਤਰਾਂ ਨੂੰ ਆਪਣੀ ਜਾਨ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਆ, ਉਹ ਸਾਨੂੰ ਕਰਦੇ ਆ, ਉਹ ਸਾਡੇ ਲਈ ਉੱਡ ਕੇ ਆਉਂਦੇ ਆ।
ਹੂੰ
ਜਿਹੜਾ ਉਹ ਕਹਿੰਦੇ ਨੇ ਵੀ ਕੁਛ ਕੁਛ ਦਿੰਦੇ, ਅਸੀਂ ਕੁਛ ਨਹੀਂ ਦਿੰਦੇ। ਅਸੀਂ ਖੁਰਾਕ ਦਿੰਦੇ ਆ ਕਬੂਤਰਾਂ ਨੂੰ, ਕੋਈ ਨਸ਼ਾ ਨਹੀਂ ਦਿੰਦੇ। ਉਹ ਜਿੰਨੇ ਪਾਇਆ ਵਾ ਵੀਡੀਓ ਵੀਡੀਓ ਕੋਈ ਜਿਹੜੇ ਕਹਿੰਦੇ ਆ, ਉਹ ਜਿਹੜੀ ਕੋਈ ਕਮੇਟੀ ਆ, ਪ੍ਰਾਈਵੇਟ ਸੰਸਥਾ ਵਾ, ਪ੍ਰਾਈਵੇਟ ਆ ਜਾਂ ਸਰਕਾਰੀ ਕਿਹੜੀ ਸੰਸਥਾ, ਸਾਨੂੰ ਉਹਦੇ ਬਾਰੇ ਕੋਈ ਜ਼ਿਆਦਾ ਨਹੀਂ ਪਤਾ।
ਹੂੰ
ਬਾਕੀ ਅਸੀਂ ਕਬੂਤਰਾਂ ਨੂੰ ਆਪਣੇ ਬੱਚਿਆਂ ਵਾਂਗੂ ਰੱਖਦੇ ਆ, ਆਪਣੇ ਭਰਾਵਾਂ ਵਾਂਗੂ ਰੱਖਦੇ ਉਹਨਾਂ ਨੂੰ, ਤੇ ਅਸੀਂ ਆਪਣੇ ਨਾਲੋਂ ਵੱਧ ਸੇਵਾ ਕਰਦੇ ਆ। ਕਾਹਦੇ ਕਰਕੇ? ਸ਼ੌਂਕ ਆ ਇਹ।
ਅਸੀਂ ਤੇ ਵੇਖਿਆ ਵਾ ਵੀ ਜਿੱਦਾਂ ਤੁਸੀਂ ਹੱਥ ਤੇ ਆਵਾਜ਼ ਦਿੰਦੇ, ਤੁਹਾਡੇ ਹੱਥ ਤੇ ਵੀ ਆ ਕੇ ਕਬੂਤਰ ਬਹਿ ਜਾਂਦੇ ਆ।
ਬਹਿ ਜਾਂਦੇ ਆ ਜੀ, ਉਹਦੇ ਲੱਗੇ ਪਿਆਰ ਪਿਆਰ ਜਾਨਵਰ ਦਾ ਪਿਆਰ ਆ ਜੀ।
ਉਹ ਮਤਲਬ ਪਿਆਰ ਆ ਕਬੂਤਰ ਦੇ ਨਾਲ।
ਤੁਸੀਂ ਕਈ ਵਾਰੀ ਵੀਡੀਓ ਵੇਖੋ, ਕਈ ਜਗ੍ਹਾ ਤੇ ਵੀਡੀਓ ਜਾਨਵਰ ਨਾਲ ਨਾਲ ਉੱਡਦੇ ਜਾਂਦੇ ਆ।
ਆ ਵੇਖਿਆ ਕਈ ਵਾਰੀ ਮੋਟਰਸਾਈਕਲ ਤੇ ਵੀ ਵੀਡੀਓ ਵੇਖੀਆਂ ਨਾਲ ਜਾਂਦੀਆਂ ਦੀਆਂ।
ਬੜਾ ਸ਼ੌਂਕ, ਮੋਟਰਸਾਈਕਲ ਤੇ ਜਾਂਦੇ, ਉਹ ਪਿਆਰ ਆ, ਪਿਆਰ ਆ, ਹਰ ਬੰਦੇ ਦਾ ਪਿਆਰ ਆ।
ਪਿਆਰ ਹੈ ਜਾਨਵਰ ਨਾਲ।
ਢੱਗਿਆਂ ਨਾਲ ਪਿਆਰ ਆ, ਕੁੱਤਿਆਂ ਨਾਲ ਪਿਆਰ ਆ, ਕਬੂਤਰਾਂ ਨਾਲ ਪਿਆਰ ਆ। ਇਹ ਚੀਜ਼ਾਂ ਸ਼ੌਂਕ ਵਾਲੀਆਂ ਨੇ, ਇਹਨੂੰ ਪ੍ਰਮੋਟ ਕਰਨਾ ਚਾਹੀਦਾ ਵਾ ਸਰਕਾਰਾਂ ਨੂੰ।
ਇਹਦੇ ਵਿੱਚ ਜਿੱਦਾਂ ਤੁਸੀਂ ਬਦਾਮ ਵੀ ਪਾਉਂਦੇ ਕਬੂਤਰਾਂ ਨੂੰ,
ਦੇਖੋ ਜੀ, ਬਦਾਮ ਪਵਾਈਦਾ ਵਾ, ਕਾਜੂ ਵੀ ਖਵਾਈਦੇ ਆ, ਛੋਟੀ ਲਾਚੀ ਵੀ ਖਵਾਈਦੀ ਆ, ਜਿਹੜਾ ਆਪਣਾ, ਹਾਂਜੀ, ਛੋਟੀ ਲਾਚੀ ਵੀ ਖਵਾਈਦੀ ਆ।
ਛੋਟੀ ਲਾਚੀ ਭਾਈ, ਛੋਟੀ ਲਾਚੀ ਦੇ ਲੋਕੀ ਚਾਹ 'ਚ ਪਾਉਣ ਤੋਂ ਡਰਦੇ ਆ, ਤੁਸੀਂ ਕਬੂਤਰਾਂ ਨੂੰ ਖਵਾਉਂਦੇ ਜੋ।
ਅਸੀਂ ਕਬੂਤਰਾਂ ਨੂੰ ਪਾਉਂਦੇ, ਉਹਦਾ ਭਾਅ ਪਤਾ ਕਰ ਲਓ ਕੀ ਭਾਅ ਵਾ, ਬਦਾਮਾਂ ਦਾ ਭਾਅ ਪਤਾ ਕਰ ਲਓ ਕੀ ਆ। ਸਾਡਾ ਸ਼ੌਂਕ ਆ, ਅਸੀਂ ਉਡਾਉਂਦੇ ਆ ਕਬੂਤਰਬਾਜੀ ਚੀਜ਼ ਹੀ ਐਸੀ ਆ।
ਕਿਆ ਬਾਤ। ਤੇ ਜਿੱਦਾਂ ਜਿਹੜੀਆਂ ਭਸਮਾਂ ਕਹਿੰਦੇ ਆ ਵੀ ਭਸਮਾਂ ਲਾਉਂਦੇ ਆ, ਸੋਨੇ ਦੀ ਭਸਮ, ਚਾਂਦੀ ਦੀ ਭਸਮ, ਇਹ ਵੀ ਕਬੂਤਰਾਂ ਨੂੰ ਪੈਂਦੀ।
ਪੈਂਦੀ ਆ, ਪੈਂਦੀ ਆ।
ਤੇ ਸੋਨਾ ਦੇ ਉਸਤਾਦ ਜੀ ਮੇਰੇ ਹਿਸਾਬ ਦੇ ਨਾਲ ਤੇ ਹੋਣਾ ਵਾ
ਲੱਖ ਰੁਪਈਆ, ਇੱਕ ਲੱਖ
ਲੱਖ ਰੁਪਈਆ ਤੋਲਾ,
ਆਹੋ, ਚਲੋ ਹੂੰ
ਆ ਬੈਠਾ ਸੁਨਿਆਰਾ
ਦਸ ਹਜ਼ਾਰ ਰੁਪਈਏ ਗ੍ਰਾਮ ਇਹ ਸੋਨਾ ਵਾ।
ਹਾਂਜੀ ਹਾਂਜੀ, ਆਹੋ ਜੀ,
ਤੇ ਉਹਦੀਆਂ ਭਸਮਾਂ, ਸੋਨੇ ਦੀਆਂ ਭਸਮਾਂ ਜਿਹੜੀਆਂ ਵਾ, ਜਿਹਨੂੰ ਜਵਾਹਰ ਮੋਹਰਾ ਕਹਿੰਦੇ ਆ, ਤਿਆਰ ਕਰਕੇ ਬਣਾਉਂਦੇ ਆ,
ਹਾਂਜੀ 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 ਬਣਾਉਂਦੇ, ਅਸੀਂ ਬਣਾਉਂਦੇ, ਪਾਉਂਦੇ ਆ।
ਉਹ ਵੀ ਪਾਉਂਦੇ ਕਬੂਤਰਾਂ ਨੂੰ।
ਹਾਂਜੀ, ਪੰਸਾਰੀ ਦੀ ਦੁਕਾਨ ਤੋਂ ਲਿਆ ਕੇ ਪਾਈਦਾ ਵਾ, ਡੇਢ ਸੌ ਰੁਪਏ ਦਾ ਇੱਕ ਵਰਕ ਮਿਲਦਾ ਵਾ
ਹੂੰ
ਚਾਂਦੀ ਦਾ।
ਸੋਨੇ ਦਾ।
ਚਾਂਦੀ ਦਾ ਉਹ ਤੇ ਐ ਇਕੱਠਾ ਹੀ ਹੋ ਜਾਂਦਾ ਉਹਦੇ।
ਆਹੋ, ਚਾਂਦੀ ਦਾ ਸਸਤਾ, ਸੋਨੇ ਦਾ। ਆਹੋ, ਤੇ ਉਹੀ ਭਸਮ ਆ, ਉਹਨੂੰ ਮਿਕਸ ਕਰਕੇ ਪਾਉਣਾ ਪੈਂਦਾ।
ਤੇ ਇਹਦਾ ਫਾਇਦਾ ਮਤਲਬ ਕੀ ਹੈ? ਇੱਕ ਵਾਰ ਇੱਕ ਇੱਕ ਵਰਕ ਦਾ ਇੱਕ ਕਬੂਤਰ ਨੂੰ ਦੇਣਾ,
ਇਸ ਦਾ ਫਾਇਦਾ ਵਾ, ਜਾਨਵਰ ਨੂੰ ਤਾਕਤ ਮਿਲਦੀ ਆ, ਠੰਡਕ ਮਿਲਦੀ ਆ, ਉਹ ਸਾਡੇ ਲਈ ਉੱਡਦਾ ਵਾ।
ਉੱਡਦਾ ਵਾ, ਠੰਡਕ ਮਿਲਦੀ।
ਹਾਂ, ਅਸੀਂ ਉਹਨੂੰ ਪਿਆਰ ਕਰਦੇ ਆ।
ਤੇ ਉਸਤਾਦ ਜੀ, ਅਸੀਂ ਸਾਰੀ ਦਿਹਾੜੀ ਡੇਢ ਸੌ ਦੀ ਉੱਦਾਂ ਰੋਟੀ ਪਾਣੀ ਖਾਈਏ, ਡੇਢ ਸੌ ਦਾ ਨਹੀਂ ਖਾਧਾ ਜਾਂਦਾ, ਤੇ ਜਾਨਵਰ ਨੂੰ ਤੁਸੀਂ ਡੇਢ ਸੌ ਦਾ ਵਰਕ ਤੇ ਪਲੱਸ ਨਾਲ ਤੁਸੀਂ ਸੋਨੇ ਦੀ ਭਸਮ, ਚਾਂਦੀ ਭਸਮ।
ਅਸੀਂ ਜਾਨਵਰ ਨੂੰ ਤਿਆਰ ਕਰਦੇ, ਸਾਰੇ ਹੀ ਪਾਉਂਦੇ, ਜਿੰਨੇ ਵੀ ਖਿਡਾਰੀ ਨੇ, ਲੈਜੈਂਡ ਖਿਡਾਰੀ ਨੇ, ਚਾਹੇ ਉਹ ਅਮੀਰ ਆ, ਚਾਹੇ ਉਹ ਗਰੀਬ ਆ, ਚਾਹੇ ਉਹ ਕਿਸ ਤਰ੍ਹਾਂ ਦਾ ਵੀ ਆ, ਉਹ ਸਾਰੇ ਖਿਡਾਰੀ ਆਪਣੇ ਜਾਨਵਰ ਨੂੰ ਵਧੀਆ ਦਾਣਾ ਪਾਉਂਦਾ ਵਾ, ਦਾਣਾ ਵੀ ਵਧੀਆ ਪਾਉਂਦਾ, ਕਣਕ ਪਾਉਂਦਾ ਵਾ, ਮੂੰਗੀ ਪਾਉਂਦਾ ਵਾ, ਮਸਰ ਪਾਉਂਦਾ ਵਾ, ਦੇਸੀ ਘਿਓ ਦੇ ਭੋਰੇ ਪਾਉਂਦੇ।
ਹੂੰ। ਅੱਛਾ, ਦਾਣੇ ਦੇ ਵਿੱਚ ਮੇਨ ਚੀਜ਼ਾਂ ਕਿਹੜੀਆਂ ਆਉਂਦੀਆਂ ਵਾ ਜਿਹੜੀਆਂ ਮਹਿੰਗੀਆਂ ਹੋਣ? ਜਿੱਦਾਂ ਕਹਿੰਦੇ ਨਾ ਕਣਕ, ਕਣਕ ਤੋਂ ਜ਼ਿਆਦਾ ਬੜੀ ਮਹਿੰਗੀ ਚੀਜ਼ ਹੋਵੇ ਜਿਹੜੀ।
ਦੇਖੋ ਜੀ, ਕਣਕ ਦੇ ਨਾਲ ਅਸੀਂ ਮੂੰਗੀ ਵੀ ਪਾਉਂਦੇ ਆ, ਅਸੀਂ ਮਸਰ ਵੀ ਪਾਉਂਦੇ ਆ, ਅਸੀਂ ਕਾਲੇ ਛੋਲੇ ਵੀ ਪਾਉਂਦੇ ਆ, ਅਸੀਂ ਸਰ੍ਹੋਂ ਵੀ ਪਾਉਂਦੇ ਆ, ਸਿਆਲ 'ਚ ਅਸੀਂ ਤੋਰੀਆ ਵੀ ਪਾਉਂਦੇ ਆ।
ਮੂੰਗੀ ਪੈਂਦੀ, ਕਾਲੇ ਛੋਲੇ ਪੈਂਦੇ, ਮਸਰ ਪੈਂਦੇ।
ਇਹ ਤੇ ਉਹ ਚੀਜ਼ਾਂ ਵਾ ਜਿਹੜੀਆਂ ਸੱਤਰ ਅੱਸੀ ਰੁਪਈਏ ਕਿਲੋ ਤਾਂ ਸੌ ਰੁਪਈਏ ਤਾਂ ਕਿਲੋ
ਸੌ ਰੁਪਈਏ ਕਿੱਲੋ, ਸੌ
ਹਾਂਜੀ ਹਾਂਜੀ, ਸਾਰਾ ਕੁਝ
ਕਿਲੋ।
ਰੁਪਈਏ ਕਿੱਲੋ ਪਲੱਸ।
ਪਾਉਣਾ ਪੈਂਦਾ ਵਾ।
ਹੂੰ
ਤੇ ਜਿਹੜੇ ਕਹਿੰਦੇ ਆ ਜੀ ਕਬੂਤਰਾਂ ਨੂੰ ਨਸ਼ਾ ਦਿੰਦੇ ਆ, ਨਸ਼ਾ ਦੇ ਕੇ ਨਸ਼ਾ ਤੇ ਨਸ਼ਾ ਤੇ ਬੰਦੇ ਨੂੰ ਨੂੰ ਜੋ ਕਿੰਨੀ ਉਸ ਵਹਿਕ ਵੇਖਦੀ ਪਈ ਆ, ਉਹਨਾਂ ਨੂੰ ਪੜੋ, ਇਹਨਾਂ ਵਿਚਾਰਿਆਂ ਨੂੰ, ਇਹਨਾਂ ਨੂੰ ਚੰਗੀਆਂ ਚੀਜ਼ਾਂ ਪੈਂਦੀਆਂ ਨੇ।
ਹੂੰ ਇਹ ਤਾਂ ਐਵੇਂ ਸ਼ੌਂਕ ਤੋਂ ਖਰਾਬ ਕਰ ਖਰਾਬ ਕਰਨ ਵਾਲੀ ਗੱਲ ਆ।
ਖਰਾਬ ਕਰਨ ਵਾਲੀ ਗੱਲ ਆ। ਇਹ ਕੋਈ ਦੁਸ਼ਮਣ ਆ ਜਿਹੜਾ ਜਾਨਵਰਾਂ ਦਾ ਉਹ ਕਰਦਾ ਹੈਗਾ, ਕੋਈ ਨਹੀਂ, ਕੋਈ ਵੀ ਲੇਜੈਂਡ ਉਸਤਾਦ, ਖਲੀਫਾ, ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹੜਾ ਕਬੂਤਰਾਂ ਨੂੰ ਕੋਈ ਨਸ਼ਾ ਦਿੰਦਾ।
ਹੂੰ ਹੂੰ
ਨਸ਼ਾ ਦੇ ਕੇ ਕਬੂਤਰ ਨਹੀਂ ਉੱਡਦੇ ਕਦੀ ਵੀ।
ਵੀ ਸਾਦੀ ਖੁਰਾਕ ਜਿੱਦਾਂ ਮਤਲਬ ਆ ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਸਾਦੀ ਖੁਰਾਕ ਨਾਲ ਹੀ ਉੱਡਦੇ।
ਹਾਂਜੀ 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 ਹਾਂਜੀ। ਸਾਰੇ ਅੰਮ੍ਰਿਤਸਰ ਕੀ, ਪੂਰੇ ਪੰਜਾਬ ਦੇ ਵਿੱਚ ਲੋਕੀ ਉਡਾਉਂਦੇ ਆ, ਪੂਰੇ ਪੰਜਾਬ 'ਚ ਉਡਾਉਂਦੇ ਆ।
ਹੂੰ
ਪੱਤਰਕਾਰ ਸਾਹਿਬ, ਤੁਸੀਂ ਜਾ ਕੇ, ਤੁਸੀਂ ਜਾਂਦੇ ਰਹਿੰਦੇ ਕਬਰਵਾੜ ਸਾਹਿਬ, ਤੁਹਾਡਾ ਚੈਨਲ ਆ ਤੇ ਤੁਸੀਂ ਜਾ ਕੇ ਪੁੱਛ ਲਓ ਜਾ ਕੇ।
ਹੂੰ ਬਿਲਕੁਲ ਜੀ, ਅਸੀਂ ਜੰਮੂ ਗਏ ਹਾਂ, ਉਹਨਾਂ ਨੇ ਵੀ ਇਹੋ ਗੱਲ ਕਹੀ ਆ।
ਬਸ ਬਸ ਬਸ, ਅਸੀਂ ਆਪਣੇ ਪਰਿਵਾਰ ਵਾਂਗੂ ਰੱਖਦੇ ਆ।
ਹੂੰ
ਸਾਡੇ ਤੁਸੀਂ ਜਾ ਕੇ ਦੇਖ ਲਓ ਕਿੰਨੇ ਕਿੰਨੇ ਮਹਿੰਗੇ ਜਾਨਵਰ ਨੇ ਔਰ ਪੂਰਾ ਪੂਰਾ ਕਮਰਾ ਵਾ ਜਿਹੜਾ ਜਿਸੀ ਦਿੱਤਾ ਆ ਜਾਨਵਰਾਂ ਨੂੰ।
ਵਾਕਿਆ ਸਹੀ ਗੱਲ ਆ।
ਤੁਸੀਂ ਆਇਓ, ਤੁਸੀਂ ਮੇਰੇ ਕੋਠੇ ਤੇ, ਤੁਹਾਡੀ ਕਰਾਵਾਂਗੇ, ਤੁਸੀਂ ਦੇਖਿਓ ਅਸੀਂ ਪੂਰਾ।
ਤੇ ਸਫਾਈ ਦਾ ਤੇ ਮੈਂ ਹਿਸਾਬ ਲਿਆ ਵੀ ਤੁਸੀਂ ਅੰਦਰ ਮੈਂ ਪੂਰੀ ਦਾਣੇ ਵਾਲੀ ਜਿਹੜੀ ਜਗ੍ਹਾ ਵਾ ਐ ਸਾਫ਼ ਕੀਤੀ ਹੁੰਦੀ ਆ ਪੂਰੀ।
ਦੇਖੋ ਜੀ, ਉਹ ਇਨਫੈਕਸ਼ਨ ਹੋ ਜਾਂਦੀ ਜੇ ਨਾ ਸਾਫ਼ ਕਰੀਏ ਤੇ। ਕਿਸੇ ਵੀ ਆਪਣੇ ਘਰ 'ਚ ਇਨਫੈਕਸ਼ਨ ਫੈਲ ਜਾਂਦੀ ਜੇ ਨਾ ਸਫਾਈ ਕਰੀਏ ਤੇ।
ਠੀਕ ਹੈ।
ਅਕਸਰ ਉਹ ਵਿੱਠ ਕਰਦਾ। ਪਹਿਲੀ ਗੱਲ ਤੇ ਜੇ ਅਸੀਂ ਪਾਉਂਦੇ ਸੋਨਾ ਵਾ ਤੇ ਹੂੰਜਦੇ ਵਿੱਠਾਂ ਵਾ, ਇੱਕ ਸ਼ੌਂਕ ਆ।
ਸ਼ੌਂਕ
ਹਾਂ,
ਸ਼ੌਂਕ ਨੂੰ ਪ੍ਰਮੋਟ ਜਿਹੜਾ ਕੀਤਾ ਜਾ ਰਿਹਾ, ਤੇ ਇਹ ਇਕੱਠੇ ਹੀ ਹੋ ਜਾਂਦੇ ਸ਼ੌਂਕ, ਜਿੱਦਾਂ ਕਬੂਤਰਾਂ ਦਾ ਵਾ ਤੇ ਆ ਕੁੱਤਿਆਂ ਦੀਆਂ ਦੌੜਾਂ ਹੋ ਗਈਆਂ, ਬਲਦਾਂ ਦੀਆਂ, ਇਹ ਵਿਰਾਸਤੀ ਸ਼ੌਂਕ ਆ ਪੁਰਾਣੇ।
ਸ਼ੌਂਕ ਨੂੰ ਸ਼ੌਂਕ ਨੂੰ ਪ੍ਰਮੋਟ ਕਰਦੇ। ਹਾਂਜੀ, ਪੁਰਾਣੇ ਰਾਜੇ ਮਹਾਰਾਜਿਆਂ ਦੇ ਸ਼ੌਂਕ ਨੇ ਜੀ, ਵਿਰਾਸਤੀ ਸ਼ੌਂਕ ਨੇ। ਇਹ ਲੋਪ ਕਰਾਈ ਜਾਂਦੀਆਂ ਕੋਈ ਸੰਸਥਾ ਨੇ ਜਿਹੜੀਆਂ ਇਹਨਾਂ ਇਹਨਾਂ ਸ਼ੌਂਕਾਂ ਨੂੰ ਲੋਪ ਕਰਾਈ ਜਾਂਦੇ, ਨਹੀਂ ਇਹ ਰਹਿਣੀ ਚਾਹੀਦੀ ਵਿਰਾਸਤ।
ਜਾਣੀ ਕਿ ਉਹਨਾਂ ਨੇ ਪਿੱਛੋਂ ਪੜਿਆ ਪੂੜਿਆ ਕੱਖ ਨਹੀਂ ਆ, ਤੇ ਉੱਤੋਂ ਉਹਨਾਂ ਨੇ ਕਹਿ ਦਿੱਤਾ ਜੀ ਲਓ ਜੀ ਆਹ ਫਲਾਣਾ ਦਿੰਦੇ ਕਬੂਤਰ ਨੂੰ ਤੇ ਆਹ ਚੀਜ਼ ਦਿੰਦੇ ਕਬੂਤਰ ਨੂੰ।
ਉਹਨਾਂ ਨੇ ਕੋਈ ਪ੍ਰੈਕਟੀਕਲ ਥੋੜ੍ਹੀ ਕੀਤਾ, ਉਹਨਾਂ ਨੇ ਕੀਤਾ ਥੋੜ੍ਹੀ, ਇੱਕ ਤੇ ਪ੍ਰੈਕਟੀਕਲ ਕਰਨਾ।
ਪ੍ਰੈਕਟੀਕਲ ਥੋੜ੍ਹੀ ਕੀਤਾ, ਹਾਂ ਪ੍ਰੈਕਟੀਕਲ ਤਾਂ ਸੀਨੀਅਰਸ ਨੇ ਕੀਤਾ ਜਿੱਦਾਂ।
ਹਾਂ, ਬਸ ਬਸ, ਇੰਜੀਨੀਅਰ ਹੁਣ ਕਾਗਜ਼ ਤੇ ਬਣਾਉਂਦਾ ਵਾ ਤੇ ਮਿਸਤਰੀ ਜਿਹੜਾ ਵਾ ਉਹ ਪ੍ਰੈਕਟੀਕਲ ਕਾਂਡੀ ਨਾਲ ਕਰਦਾ ਵਾ।
ਹੂੰ ਕਰਦਾ ਵਾ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇੰਜੀਨੀਅਰ ਨੇ ਉਹਨੇ ਕਾਗਜ਼ ਤੇ ਬਣਾਉਣਾ ਸਾਰਾ ਕੁਝ ਤੇ ਜਿਹੜਾ ਮਿਸਤਰੀ ਆ ਕਾਂਡੀ ਨਾਲ ਕਰਦਾ ਵਾ।
ਹੂੰ ਹੂੰ ਤੇ ਲਾਟੀ ਸਾਹਿਬ, ਤੁਹਾਡੇ ਹਿਸਾਬ ਨਾਲ ਵੀ ਇਹੋ ਖੁਰਾਕ ਸਾਰੀ ਤੁਸੀਂ ਵੀ ਇਹੋ ਦਿੰਦੇ ਜੋ?
ਉਹਨੇ ਉੱਪਰ ਤੱਕ
ਤਕਰੀਬਨ ਜਿੰਨੇ ਵੀ ਖਿਡਾਰੀ ਆ,
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਬੂਤਰਬਾਜੀ ਕਰਦੇ ਹੋਏ?
ਮੈਨੂੰ ਹੋ ਗਏ ਜੀ ਤਕਰੀਬਨ ਪੰਤਾਲੀ ਛਿਆਲੀ ਸਾਲ ਹੋ ਗਏ ਆ ਕਬੂਤਰਬਾਜੀ ਕਰਦੇ ਨੂੰ।
ਤੇ ਪੈਂਤਾਲੀ ਛਿਆਲੀ ਸਾਲ ਦੇ ਵਿੱਚ ਇਹੋ ਚੀਜ਼ਾਂ ਤੁਸੀਂ ਦੇ ਰਹੇ ਹੋ ਕਬੂਤਰਾਂ ਨੂੰ?
ਸ਼ੁਰੂ ਤੋਂ ਹੀ ਇਹ ਪੈਂਦਾ ਹੀ ਤਕਰੀਬਨ ਇਹੋ ਹੀ ਆ ਸਾਰਾ ਕੁਛ। ਕਣਕ,
ਅੱਛਾ, ਮਣਕਾ ਕੀ ਭਾਅ ਆ? ਮਣਕਾ ਵੀ ਪਾਉਂਦੇ ਆ ਵਿੱਚ ਦੇ?
ਮੁਨੱਕਾ ਪੈਂਦਾ ਹੈ, ਸੋਗੀ ਪੈਂਦੀ ਹੈ, ਗਿਰੀਆਂ ਪੈਂਦੀਆਂ ਹਰੀਆਂ, ਹਰੀ ਇਲਾਚੀ ਪੈਂਦੀ ਹੈ, ਬਦਾਮ ਪੈਂਦੇ ਨੇ, ਹਰੀ ਮੂੰਗੀ, ਫਿਰ ਕੇਸਰ, ਕੇਸਰ ਪੈਂਦਾ ਵਿੱਚ,
ਹੂੰ ਆਹੋ, ਇਹ ਜਿਹੜੀਆਂ ਮਹਿੰਗੀਆਂ ਚੀਜ਼ਾਂ ਪਾਉਂਦੇ ਆ ਤੇ ਫਿਰ ਵੀ ਇਹੋ ਜਿਹੇ ਕਬੂਤਰਾਂ ਨੂੰ।
ਕੇਸਰ ਵੀ ਪੈਂਦਾ ਵਾ।
ਕੇਸਰ ਦੇਣਾ ਪੈਂਦਾ ਹੈ।
ਕੇਸਰ ਕਿੰਨਾ ਮਹਿੰਗਾ, ਕਸਤੂਰੀ ਵੀ ਦੇਣੀ,
ਔਰ ਕਸਤੂਰੀ ਕੀ ਭਾਅ, ਕਸਤੂਰੀ ਦੇਣੀ ਪੈਂਦੀ ਆ ਜਿਹੜੀ
ਕਸਤੂਰੀ ਤੇ ਵੈਸੇ ਲੱਭਣੀ ਬੜੀ ਔਖੀ ਆ ਤੇ ਦੇ
ਲੱਭਣੀ ਬੜੀ,
ਮਤਲਬ ਦੇਖੋ ਲੋਕ ਇਹ ਕਹਿੰਦੇ ਨੇ ਕਿ ਕਬੂਤਰ ਨੂੰ ਆਪਾਂ ਨਸ਼ਾ ਦੇ ਕੇ ਉਡਾਉਂਦੇ ਹਾਂ।
ਦੇਣੀ ਫਿਰ। ਹੂੰ
ਨਸ਼ਾ ਕੋਈ ਵੀ ਲੈ ਲਓ, ਉਹਦਾ ਅਸਰ ਸਿਰਫ ਜੇ ਆਪਾਂ ਸ਼ਰਾਬ ਦੀ ਬੋਤਲ ਵੀ ਪੀ ਲਈਏ, ਦੋ ਤਿੰਨ ਚਾਰ ਘੰਟੇ ਪੰਜ ਘੰਟੇ ਨਸ਼ਾ, ਉਸ ਤੋਂ ਬਾਅਦ ਉਹ ਡਿੱਗ ਪੈਣਾ।
ਉਹ ਵੀ ਡਿੱਗ ਜਾਂਦਾ ਬਈ।
ਹੂੰ
ਠੀਕ ਆ, ਜੇ ਨਸ਼ਾ ਕੋਈ ਵੀ ਕਿਸੇ ਵੀ ਜਾਨਵਰ ਨੂੰ, ਕਿਸੇ ਵੀ ਚੀਜ਼ ਨੂੰ ਦਿਆਂਗੇ, ਉਹ ਘੰਟਾ ਅੱਧਾ ਘੰਟਾ ਹੀ ਬਰਦਾਸ਼ਤ ਹੁੰਦਾ, ਉਸ ਤੋਂ ਬਾਅਦ ਜਾਂ ਉਹ ਮਰ ਜਾਏਗਾ।
ਪਰ ਕਬੂਤਰ ਤੇ ਤੁਸੀਂ ਸਵੇਰੇ ਸਾਢੇ ਪੰਜ ਉਡਾਉਂਦੇ ਜੋ ਤੇ ਪੰਜ ਛੇ ਛੇ ਵਜੇ ਤੱਕ ਉਹ ਤੁਹਾਡੇ ਬਹਿੰਦੇ ਆ।
ਤੇ ਕਬੂਤਰ ਸਾਡੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਉੱਡਦੇ ਨੇ। ਉਹ ਸਿਰਫ ਉਹਨਾਂ ਦੀ ਆਪਣੀ ਤਾਕਤ ਆ, ਜਿਹੜੀ ਚੀਜ਼ ਉਹ ਖਾਂਦੇ ਆ ਉਹ ਉਹਨਾਂ 'ਚ ਤਾਕਤ ਦਿੰਦੀ ਆ, ਉਹਨਾਂ ਦੀ ਆਪਣੀ ਪਾਵਰ ਹੈਗੀ ਆ ਉਹ ਉੱਡਣ ਦੀ, ਉਹਨਾਂ ਦੀ ਜਿਹੜੀ ਕੰਮ ਹੀ ਉਹਨਾਂ ਦਾ ਉੱਡਣਾ ਕਬੂਤਰਾਂ ਦਾ, ਉਹਨਾਂ ਨੇ ਉੱਡਣਾ ਹੀ ਆ।
ਤਾਕਤ ਆ। ਇਹ ਜੀ ਅਸੀਂ ਤਾਂ ਵੀਡੀਓ 'ਚ ਆ ਪੱਖ ਲਏ ਆ ਕਿਉਂਕਿ ਕਬੂਤਰਬਾਜੀ ਦੇ ਬੈਨ ਲੱਗਣ ਦੀਆਂ ਗੱਲਾਂ ਹੁੰਦੀਆਂ ਸੀ ਤੇ ਸਾਰਿਆਂ ਨੂੰ ਦੱਸ ਦਈਏ, ਸਾਡੀ ਵੀਡੀਓ ਆਮ ਲੋਕੀ ਵੇਂਹਦੇ ਆ ਵੀ ਕਿਹੜੀ ਕਿਹੜੀ ਖੁਰਾਕ ਦਿੰਦੇ ਆ। ਆ ਸਾਰੇ ਸੀਨੀਅਰ ਉਸਤਾਦ ਸਾਹਿਬਾਨ ਜੀ ਆ, ਇੱਧਰ ਸਾਡੇ ਆ ਜੀਓ ਉਸਤਾਦ ਜੀ ਆ, ਆ ਬਿੱਟੂ ਉਸਤਾਦ ਜੀ ਹੋਣੀ ਆ, ਠੀਕ ਆ, ਆ ਲਾਟੀ ਉਸਤਾਦ ਜੀ ਹੋਣੀ ਆ।
ਬਾਕੀ ਜਿਹੜੇ ਐਨੀਮਲ ਐਕਟ ਵਾਲੇ ਜਾਂ ਕੋਈ ਵੀ ਜਿਹੜੀ ਸੰਸਥਾ, ਸਭ ਤੋਂ ਪਹਿਲੇ ਤੇ ਇੱਕ ਇਹ ਸ਼ੁਭ ਕੰਮ ਕਰਨ ਕਿ ਜਿਹੜੇ ਸ਼ਹਿਰਾਂ ਮੁਹੱਲਿਆਂ ਦੇ ਵਿੱਚ ਜਿੰਨੇ ਅਵਾਰਾ ਕੁੱਤੇ ਫਿਰਦੇ ਨੇ, ਸਭ ਤੋਂ ਪਹਿਲੇ ਉਹਨਾਂ ਨੂੰ ਫੜਨ, ਕਿਉਂਕਿ ਉਹ
ਹੂੰ
ਲੋਕਾਂ ਨੂੰ ਕੱਟ ਹਲਕਾ ਹੋ ਜਾਂਦਾ ਬਹੁਤ।
ਛੋਟੇ ਛੋਟੇ ਬੱਚਿਆਂ ਨੂੰ ਮਾਰਦੇ ਫੜ ਲੈਂਦੇ ਨੇ, ਉਹਨਾਂ ਨੂੰ ਵੱਢਦੇ ਮਾਰ ਵੀ ਮਤਲਬ ਬੰਦੇ ਮਾਰੇ ਵੀ ਜਾਂਦੇ ਕੁੱਤਿਆਂ ਦੇ ਕੁੱਤਿਆਂ ਦੇ ਵੱਢਣ। ਇੱਕ ਇੱਕ ਮੁਹੱਲੇ 'ਚ ਘੱਟੋ ਘੱਟ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਕੁੱਤੇ ਤੁਰੇ ਫਿਰਦੇ ਨੇ, ਉਹਨਾਂ ਨੂੰ ਤਾਂ ਕਦੀ ਕੋਈ ਫੜਦੇ ਨਹੀਂ ਹੈ।
ਹੂੰ ਉਹਨਾਂ ਨੂੰ ਨਹੀਂ ਫੜਦੇ।
ਜਾਂ ਤਾਂ ਉਹਨਾਂ ਨੂੰ ਫੜ ਕੇ ਲਿਜਾਓ ਤੁਸੀਂ ਕਬੂਤਰਾਂ ਨੂੰ। ਤੁਸੀਂ ਕਹਿੰਦੇ ਕਿ ਆਪਾਂ ਕਬੂਤਰਾਂ ਨੂੰ ਲੈ ਜਾਂਗੇ ਐਨ ਜੀ ਓ ਵਾਲੇ, ਆਪਣੇ ਕੋਲ ਰੱਖਾਂਗੇ। ਪੰਜਾਬ ਦੇ ਕਿੰਨੇ ਕੁ ਕਬੂਤਰਾਂ ਨੂੰ ਤੁਸੀਂ ਰੱਖੋਗੇ? ਜਦ ਕਿ ਥੋੜ੍ਹੇ ਜਿਹੇ ਮੁਹੱਲੇ 'ਚ ਦੋ ਚਾਰ ਪੰਜ ਕੁੱਤੇ, ਉਹਨਾਂ ਨੂੰ ਫੜ ਕੇ ਤੁਸੀਂ ਆਪਣੇ ਕੋਲ ਨਹੀਂ ਰੱਖ ਸਕਦੇ।
ਹੂੰ ਨਾਲੇ ਜਿੰਨਾ ਪਿਆਰ ਕਬੂਤਰਾਂ ਦਾ ਤੁਹਾਡੇ ਨਾਲ ਪੈ ਗਿਆ, ਉਹਨਾਂ ਦੇ ਵੈਸੇ ਦਾਸੀ ਮਾਰ ਕੇ ਕਬੂਤਰਾਂ ਨੇ ਹੋ ਜਾਣਾ ਵਾ,
ਨਹੀਂ ਨਹੀਂ, ਅਵਾਰਾ ਅਵਾਰਾ ਕੁੱਤਿਆਂ ਨੂੰ ਆਪਾਂ ਪੰਜ ਸੱਤ ਦਸ ਕੁੱਤਿਆਂ ਨੂੰ ਅਵਾਰਾ ਨੂੰ ਕੋਲ ਨਹੀਂ ਰੱਖ ਸਕਦੇ, ਤੇ ਆਹ ਲੱਖਾਂ ਕਰੋੜਾਂ ਕਬੂਤਰ ਪੰਜਾਬ 'ਚ ਇਕੱਠੇ ਕਰ ਲਓਗੇ, ਉਹ ਉਹਨੂੰ ਕਿੱਥੇ ਰੱਖੋਗੇ? ਕਿੱਥੋਂ ਉਹਦਾ ਦਾਣਾ ਪਾਣੀ ਕਰੋਗੇ? ਕਿੱਥੋਂ ਉਹਨਾਂ ਨੂੰ ਖਵਾਓਗੇ? ਪਹਿਲਾਂ ਜਿਹੜਾ ਸਭ ਤੋਂ ਜ਼ਰੂਰੀ ਕੰਮ ਆ ਉਹ ਅਵਾਰਾ ਕੁੱਤਿਆਂ ਨੂੰ ਫੜਨਾ, ਜਿਹੜੇ ਬੱਚਿਆਂ ਨੂੰ ਵੱਢਦੇ ਨੇ, ਸਿਆਣਿਆਂ ਨੂੰ ਵੀ ਵੱਢ ਕੇ ਉਹ ਮਾਰ ਪੰਜ ਪੰਜ ਛੇ ਛੇ।
ਖਵਾਓਗੇ। ਲੋ ਜੀ, ਆ ਪਹਿਲਾ ਕਬੂਤਰਬਾਜੀ ਮੁਕਾਬਲਾ ਜਿੰਨੇ ਵੀ ਆਪਣੇ ਛੋਟੇ ਵੀਰ ਸ਼ਾਗਿਰਦ ਸੀ ਉਹਨਾਂ ਦੇ ਵਿੱਚ ਇਹ ਮੁਕਾਬਲਾ ਕਰਾਇਆ ਗਿਆ ਸੀ, ਠੀਕ ਆ। ਤੇ ਉਹਦੇ ਇਨਾਮ ਵੰਡ ਸਮਾਰੋਹ ਜਿਹੜੇ ਆ ਇਹ ਵੰਡ ਰਹੇ ਆ। ਆ ਆਪਣੇ ਇੱਧਰ ਆ ਜੀ ਲੱਕੀ ਉਸਤਾਦ ਜੀ ਹੋਣੀ ਆ, ਇਹ ਜੀਓ ਉਸਤਾਦ ਜੀ ਹੋਣੀ ਆ, ਬਿੱਟੂ ਉਸਤਾਦ ਜੀ ਹੋਣੀ ਆ, ਇੱਧਰ ਲਾਟੀ ਉਸਤਾਦ ਜੀ ਹੋਣੀ ਆ, ਦਾਸ ਕੁਲਵੰਤ ਸਿੰਘ ਚੀਮਾ ਉਸਤਾਦ ਜੀ ਹੋਣੀ ਆ, ਖੁਸ਼ਵੀਰ ਜੀ ਹੋਣੀ ਆ ਇੱਧਰ, ਠੀਕ ਹੈ ਜੀ। ਤੇ ਨਾਲ ਹੀ ਆਪਣੇ ਇੱਧਰ ਡਿਪਟੀ ਵੀਰ ਜੀ ਹੋਣੀ ਆ, ਤੇ ਡਿਪਟੀ ਵੀਰ ਜੀ, ਇਹ ਪੈਂਹਠ ਕਿੱਲਿਆਂ ਤੋਂ ਜਿਹੜੇ ਆਪਣੇ ਤੋਤੇ ਭਾਲੇ ਹੋਣੀ, ਉਸਤਾਦ ਜੀ ਹੋਣੀ, ਪੈਂਹਠ ਕਿੱਲਿਆਂ ਤੋਂ ਪਾਰਟੀ, ਰਾਜੂ ਉਸਤਾਦ ਜੀ ਕੁਲਫੀਆਂ ਵਾਲੇ, ਉਹਨਾਂ ਦੀ ਪਾਰਟੀ ਆ ਤੇ ਉਹਨਾਂ ਦੇ ਪਾਰਟੀ ਦੇ ਖਲੀਫੇ ਆ ਜੀ। ਤੇ ਇੱਧਰ ਨਾਲ ਜੀ ਆਪਣੇ ਗੋਪੀ ਉਸਤਾਦ ਜੀ ਹੋਣੀ ਆ, ਇਹਨਾਂ ਕੋਲ ਉਸਤਾਦੀ ਪਾ ਗਿਆ ਜੀ ਰਜੇਸ਼ ਉਸਤਾਦ ਜੀ ਹੋਣੀ ਇਸਲਾਮਾਬਾਦ ਵਾਲੇ, ਉਹਨਾਂ ਦੀ ਉਸਤਾਦੀ ਪਾ ਗਿਆ ਜੀ। ਜਿਹਨੇ ਜੀ ਖਲੀਫਾ ਸਾਹਿਬ ਜੀ ਤੇ ਬਾਸ਼ੇ ਮਾਨ ਹੋਣੀ, ਉਸਤਾਦ ਹੋਣੀ ਜਿਹੜੇ ਆ, ਉਹਨਾਂ ਦੇ ਖਲੀਫਾ ਸਾਹਿਬ ਆ ਜੀ ਇਹ। ਤੇ ਆ ਸ਼ੁਭ ਨਾਮ ਵੀਰ ਜੀ? ਬੂਟਾ ਗਰਵਾਲੀ, ਠੀਕ ਹੈ ਜੀ। ਤੇ ਨਾਲ ਆ ਆਪਣੇ ਸਾਰੇ ਵੀਰ ਭਰਾ ਇੱਧਰ ਪਿੱਛੇ ਆ ਬੈਠੇ ਹੋਏ ਆ, ਵੇਖ ਲਓ ਤੁਸੀਂ ਸਾਰੇ, ਠੀਕ ਹੈ ਜੀ। ਸਾਰੇ ਆ ਗਏ ਹੋਏ ਆ। ਆ ਆਪਣੇ ਵਿੱਕੀ ਵੀਰ ਜੀ ਹੋਣੀ ਆ, ਠੀਕ ਆ। ਤੇ ਇਹਦੇ ਵਿੱਚ ਹੁਣ ਇਨਾਮ ਵੰਡ ਆਪਾਂ ਸ਼ੁਰੂ ਕਰਦੇ ਆ ਜੀ। ਸਭ ਤੋਂ ਪਹਿਲਾਂ ਜੀ ਡਬਲ ਮੋਹਰ ਦਾ ਜਿਹੜਾ ਆਪਾਂ ਇਨਾਮ ਦੇਵਾਂਗੇ, ਠੀਕ ਹੈ ਜੀ। ਤੇ ਇਨਾਮ ਸੀਨੀਅਰਸ ਉਸਤਾਦ ਜੀ ਹੋਣੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਦਿੱਤਾ ਜਾਏਗਾ ਡਬਲ ਮੋਹਰ ਇਨਾਮ ਜੀ। ਛੇ ਚੌਦਾਂ ਤੇ ਬੈਠਾ ਕਬੂਤਰ, ਤੇ ਆਪਾਂ ਉਨੀ ਦੇਰ ਸਨਮਾਨ ਕਰ ਲਈਏ, ਸਨਮਾਨ ਕਰ ਲਈਏ ਜੀ। ਉਹਨਾਂ ਨੇ ਕਿਹਾ ਸੀਨੀਅਰਸ ਜਿਹੜੇ ਆਏ ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਜਾਊਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਆਪਣੇ ਕੀਮਤੀ ਸਮਾਂ ਕੱਢ ਕੇ ਤੁਸੀਂ ਮੇਰੇ ਵੀਰੋ ਭਰਾਓ ਇਸ ਸ਼ੌਂਕ ਨੂੰ ਬੜਾਵਾ ਦੇਣ ਦੇ ਲਈ ਆਏ ਜੇ, ਤੁਹਾਡਾ ਧੰਨਵਾਦ। ਔਰ ਇੱਕ ਮੈਂ ਜ਼ਰੂਰੀ ਬੇਨਤੀਆਂ ਕਰਨੀਆਂ ਸੀ, ਕੁਝ ਕਾਫੀ ਰੁਕਾਵਟਾਂ ਆਈਆਂ ਸਾਡੇ ਸ਼ੌਂਕ ਨੂੰ ਬੰਦ ਕਰਨ ਦੇ ਲਈ। ਉਹਨਾਂ ਸੱਜਣਾਂ ਦਾ ਧੰਨਵਾਦ ਜਿਨ੍ਹਾਂ ਨੇ ਜਦੋਜਹਿਦ ਕਰਕੇ ਦੋ ਚਾਰ ਦਿਨਾਂ ਦੇ ਵਿੱਚ ਹੀ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਡੇ ਸ਼ੌਂਕ ਨੂੰ ਅੱਗੇ ਜਾਣ ਦੇ ਲਈ ਦਿਨ ਰਾਤ ਇੱਕ ਕਰਕੇ ਤੇ ਸਾਡੀ ਵਾਪਸੀ ਕਰਵਾਈ ਸ਼ੌਂਕ ਦੇ ਵਿੱਚ। ਹੋਰ ਵੀ ਜਿਸ ਜਿਸ ਸ਼ੌਂਕ ਨੂੰ ਕੋਈ ਪ੍ਰਮੋਟ ਕਰਦਾ ਹੈ, ਮੈਨੂੰ ਇਹ ਪਤਾ ਵਾ ਕਿ ਜਿਹੜੇ ਸਾਡੇ ਉੱਤੇ ਬੈਠੇ ਹੋਏ ਨੇ ਸੀਨੀਅਰ ਨੇ, ਉਹ ਬਹੁਤ ਵਧੀਆ ਕੰਮ ਕਰ ਰਹੇ ਨੇ ਔਰ ਸ਼ੌਂਕ ਨੂੰ ਅੱਗੇ ਲੈ ਕੇ ਜਾਵਾਂਗੇ। ਅੱਜ ਦਾ ਜਿਹੜਾ ਇਹ ਆਪਣਾ ਪ੍ਰੋਗਰਾਮ ਸੀ, ਸ਼ਾਗਿਰਦਾਂ ਦਾ ਪ੍ਰੋਗਰਾਮ ਸੀ, ਇਹ ਮੁੰਡੇ ਛੋਟੇ ਛੋਟੇ ਤੇ ਬੜੀ ਵਧੀਆ ਉਡਾਰਾਂ ਕੀਤੀਆਂ ਨੇ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਕਬੂਤਰਬਾਜ਼ੀ ਸੋਹਣੀ ਉਡਾਏ ਨੇ ਔਰ ਇਹਨਾਂ ਨੇ ਅੱਗੇ ਜਾ ਕੇ ਹੋਰ ਵਧੀਆ ਉਡਾਉਣੇ ਨੇ ਤੇ ਇਸੇ ਹੀ ਅਸੀਂ ਸ਼ੌਂਕ ਨੂੰ ਅੱਗੇ ਲੈ ਕੇ ਜਾਵਾਂਗੇ। ਅਗਲੀ ਵਾਰੀ ਜਿੰਨੀਆਂ ਇਹ ਛੱਤਾਂ ਨੇ ਇਹਨਾਂ ਦੇ ਨਾਲ ਸ਼ਹਿਰ ਦੀਆਂ ਛੱਤਾਂ ਮਿਲਾ ਕੇ ਇਸ ਸ਼ੌਂਕ ਨੂੰ ਬੜਾਵਾ ਦਿੱਤਾ ਜਾਏਗਾ। ਔਰ ਜਿਹੜੇ ਜਿਹੜੇ ਵੀ ਇਹਨਾਂ ਮੁੰਡਿਆਂ ਨੇ ਉਡਾਈਆਂ ਨੇ, ਇੱਥੋਂ ਸਾਡੇ ਵਿੱਕੀ ਜੀ ਜਿਨ੍ਹਾਂ ਨੇ ਉਪਰਾਲਾ ਕੀਤਾ, ਡਿਪਟੀ ਵੀਰ ਜੀ, ਖੁਸ਼ ਭਾਜੀ ਔਰ ਜੀਨਾ ਪ੍ਰਧਾਨ ਜੀ, ਬਾਦਸ਼ਾਹ ਸਾਹਿਬ ਦੀ ਪਾਰਟੀ, ਰਜੇਸ਼ ਚਾਲ ਦੀ ਪਾਰਟੀ, ਕੀ ਨਾਮ ਤੁਹਾਡਾ, ਗੁਰਪ੍ਰੀਤ ਜੀ ਤੇ ਜੀਓ ਭਾਜੀ ਤੇ ਸਾਡੇ ਉਧਰੋਂ ਸ਼ਹਿਰ ਤੋਂ ਆਏ ਹੋਏ ਲੱਕੀ ਵੀਰ ਜਿਨ੍ਹਾਂ ਨੇ ਇਹਨਾਂ ਦਾ ਯੋਗਦਾਨ ਕੀਤਾ। ਔਰ ਹੋਰ ਵੀ ਜਿਹੜੇ ਮੇਰੇ ਕੋਲ ਸੱਜਣ ਰਹਿ ਗਏ ਨੇ, ਜਿਨ੍ਹਾਂ ਪਰ ਜਗਪ੍ਰੀਤ ਜੀ, ਬਿੱਟੂ ਭਾਜੀ ਤੇ ਸਾਡੇ ਲਾਡੀ ਭਾਜੀ ਮੇਨ, ਮੇਰੀ ਪਾਰਟੀ ਆ। ਔਰ ਸਭ ਤੋਂ ਜ਼ਿਆਦਾ ਧੰਨਵਾਦ, ਮੈਂ ਗਿੱਲ ਸਾਹਿਬ ਦਾ ਨਾਮ ਮੂਵੀਆਂ ਦੇ ਵਿੱਚ ਸੁਣਦਾ ਸੀ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਵਾ। ਧੰਨਵਾਦ ਤੁਹਾਡਾ, ਤੁਸੀਂ ਇਹਨਾਂ ਮੁੰਡਿਆਂ ਦੇ ਨਾਲ ਲੱਗ ਕੇ ਤੇ ਸਾਡਾ ਆਸ਼ੀਰਵਾਦ ਤੁਹਾਡੇ ਨਾਲ ਆ ਤੇ ਸਾਰੇ ਜਾਣੇ ਇਸੇ ਸ਼ੌਂਕ ਨੂੰ ਬੜਾਵਾ ਦਿਓ। ਔਰ ਇੱਕ ਮੇਰੀ ਬੇਨਤੀ ਜ਼ਰੂਰ ਸੁਣ ਲਿਓ, ਕੋਈ ਵੀ ਜਾਣਾ ਹੱਲੇ ਥੋੜੇ ਚਿਰ ਦੇ ਲਈ ਕਬੂਤਰਾਂ ਦੀ ਵੀਡੀਓ ਨਾ ਪਾਇਓ। ਇਹ ਖਾਸ ਤੁਹਾਨੂੰ ਉਹਦਾ ਡੀਜੇ ਲੋ ਸ਼ੌਂਕ ਕਰੋ, ਕੋਈ ਗੱਲ ਨਹੀਂ, ਕਿਸੇ ਵੀ ਤਰ੍ਹਾਂ ਦੀ ਵੀਡੀਓ ਨਹੀਂ ਪਾਉਣੀ ਕਬੂਤਰਾਂ ਦੀ, ਖਾਸ ਕਰਕੇ ਜਾਨਵਰਾਂ ਦੀ। ਇਹ ਤੁਹਾਡਾ ਸਾਥ ਦਿੰਦੇ ਆ ਤਾਂ ਕਿ ਸਾਡੇ ਸ਼ੌਂਕ ਨੂੰ ਕੋਈ ਦੁਬਾਰਾ ਉਂਗਲ ਨਾ ਕਰ ਸਕੇ। ਵੀਡੀਓ ਨਹੀਂ ਕੋਈ ਪਾਉਣੀ, ਬਾਅਦ ਵਿੱਚ ਵੀ ਨਹੀਂ ਪਾਉਣੀ, ਠੀਕ ਆ? ਅੱਗੇ ਵਾਸਤੇ ਵੀ ਤੁਸੀਂ ਸਾਰੇ ਜਾਣਿਆਂ ਨੇ। ਤੇ ਹੁਣ ਅਸੀਂ ਇਨਾਮ ਵੰਡ ਸਮਾਗਮ ਜਿਹੜਾ ਕਰਨ ਲੱਗੇ ਆ ਤੇ ਹਿੱਟ ਕਬੂਤਰ ਤੋਂ ਕਰਨ ਲੱਗੇ ਆ। ਕੀ ਨਾਮ ਉਹਨਾਂ ਦਾ?
ਜੀ ਸਭ ਤੋਂ ਪਹਿਲਾਂ ਸਨਮਾਨ ਕੀਤਾ ਜਾਏਗਾ ਜੀ ਸਾਰਿਆਂ ਦਾ, ਠੀਕ ਹੈ ਜੀ। ਲਓ ਜੀ, ਸਾਡੇ ਕੁਲਵੰਤ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਜੀ।
ਧੰਨਵਾਦ, ਧੰਨਵਾਦ।
ਟੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਲਾਟੀ ਭਾਜੀ ਖੜੇ,
ਬਿੱਟੂ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਬਿੱਟੂ ਭਾਜੀ ਧੰਨਵਾਦ।
ਉਹ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਉਸਤਾਦ ਜੀ ਜਿਨ੍ਹਾਂ ਨੇ ਸ਼ਹਿਰ ਤੋਂ ਜੋੜੇ ਫਾਟਕ ਤੋਂ, ਇਹਨਾਂ ਦਾ ਮਾਨ ਸਨਮਾਨ ਹੋ ਰਿਹਾ ਜੀ।
ਲੱਕੀ ਭਾਈ ਦਾ ਸਨਮਾਨ ਕੀਤਾ ਜਾ ਰਿਹਾ ਜੀ। ਜੀ ਗਿੱਲ ਸਾਹਿਬ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਗਿੱਲ ਸਾਹਿਬ ਦਾ ਵੀ ਜੀ।
ਗਿੱਲ ਸਾਹਿਬ ਲੇਟ ਬੰਦੇ ਨੇ ਨੰਬਰ ਇੱਕ, ਧੰਨਵਾਦ। ਵੀਰ ਜੀ,
ਖੁਸ਼ ਵੀਰ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਡਿਪਟੀ ਭਾਜੀ ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਡਿਪਟੀ ਵੀਰ ਜੀ, ਖਲੀਫਾ ਜੀ, ਪਾਰਟੀ ਉਸਤਾਦ ਕੁਲਫੀਆਂ ਵਾਲੇ ਲੇਜਰ ਪੀ ਭਾਜੀ, ਪਾਰਟੀ ਰਜੇਸ਼ ਭਾਜੀ,
ਜੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ। ਜਿਹਨੇ ਪ੍ਰਧਾਨ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਜੀਨਾ ਜੀ, ਪਾਰਟੀ ਬਾਦਸ਼ਾਹ ਉਸਤਾਦ ਖਲੀਫਾ ਜੀ, ਧੰਨਵਾਦ। ਮਣੀ ਜੀ ਦਾ ਬੜਾ ਸਹਿਯੋਗ ਆ।
ਜੱਜ ਭਾਈ ਦਾ ਮਾਨ ਸਨਮਾਨ,
ਜੱਜ ਭਾਜੀ, ਪਾਰਟੀ ਬੋਵੀ ਉਸਤਾਦ ਸੱਪਾਂ ਵਾਲੀ, ਮਾਨ ਸਨਮਾਨ ਲੈ ਗਏ।
ਇਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਰਵੀ ਜੀ, ਇਹਨਾਂ ਦਾ ਵੀ ਯੋਗਦਾਨ ਕਾਫੀ ਆ, ਧੰਨਵਾਦ।
ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਕੱਲਾ ਵੀਰ ਪੀਤੂ ਭਾਜੀ, ਤੁਹਾਡਾ ਵੀ ਨਾਮ ਹੈ ਕਾਫੀ ਦਿਨਾਂ ਪੀਤੂ ਜੀ, ਵੀਡੀਓ ਜੀ ਸੁਣਦਾ ਰਹਿਣਾ ਬਹੁਤ ਤੁਹਾਡੀਆਂ।
ਪੀਤੂ ਭਾਈ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਅੰਸ਼ ਜੀ ਧੰਨਵਾਦ।
ਅੰਸ਼ੀ ਦਾ ਮਾਨ ਸਨਮਾਨ
ਕਹਿਣਾ ਵਾ ਮੁੰਡਾ ਚੰਗਾ ਵਾ, ਇਹ ਚੰਡੀਗੜ੍ਹ ਦਾ, ਜਦੋਂ ਚੰਡੀਗੜ੍ਹ ਜਾਂਦਾ ਰੰਗ ਲੱਥ ਹੁੰਦਾ ਵਾ, ਬੱਬਰ ਸ਼ੇਰ ਆ, ਸਾਡਾ ਵੀਰ ਵੀ ਆ।
ਹੂੰ ਜੀ, ਅੰਸ਼ ਦਾ ਮਾਨ ਸਨਮਾਨ ਜੀ, ਠੀਕ ਹੈ ਜੀ।
ਛਾਮਾ ਜੀ ਜਹਾਜ਼ਗੜ੍ਹ ਤੋਂ, ਕੱਲ ਬਹੁਤ ਸੁਣੀ ਸੀ ਤੁਹਾਨੂੰ, ਚਲੋ ਕੋਈ ਨਹੀਂ। ਵੀਰ ਜੀ
ਕੋਮਲ ਵੀਰ ਜੀ ਦਾ ਮਾਨ ਸਨਮਾਨ ਜੀ। ਵਿੱਕੀ ਭਾਈ ਨੂੰ ਸਨਮਾਨ ਕਰਦੇ ਹੋਏ ਲਾਟੀ ਉਸਤਾਦ ਜੀ ਹੋਣੀ, ਠੀਕ ਆ।
ਜਿਹੜੇ ਮੇਨ ਨੇ, ਜਿਨ੍ਹਾਂ ਨੇ ਸ਼ਿਲਡ ਦਵਾਈ, ਖਰਚਾ ਵੀ ਨਾਲ ਕੀਤਾ ਸਾਰੀ ਟੀਮ ਦੇ ਨਾਲ, ਇਹਨਾਂ ਦਾ ਬਹੁਤ।
ਸ਼ਰਮਾ ਜੀ ਦਾ ਮਾਨ ਸਨਮਾਨ ਕਰਦੇ ਹੋਏ। ਗੁਰਲਾਲ ਵੀਰ ਦਾ ਮਾਨ ਸਨਮਾਨ ਜੀ। ਰੂਬਲ ਵੀਰ ਦਾ ਮਾਨ ਸਨਮਾਨ।
ਸੋਨੂ ਵਿੱਕੀ, ਤੇ ਮੈਨੂੰ ਪਤਾ ਵਾ ਇਹ ਸਾਡੇ ਵਿੱਕੀ ਖਲੀਫਾ ਜੀ ਦੇ ਸ਼ਾਗਿਰਦ ਨੇ।
ਸੋਨੂ ਵੀਰ ਜੀ,
ਮਨੀ ਦਾ ਜੀ, ਬੱਗੂ ਜੀ ਅੱਗੇ ਵਧੋ।
ਬੱਗੂ ਵੀਰ ਜੀ ਦਾ ਮਾਨ ਸਨਮਾਨ
ਅੱਛਾ ਅੱਛਾ, ਗਿੱਲ ਸਾਹਿਬ ਵੀ ਪਾਰਟੀ ਕੇ ਪਾਰਟੀ ਗਿੱਲ ਸਾਹਿਬ ਹੋ ਗਈ, ਧੰਨਵਾਦ।
ਸਭ। ਲੋ ਜੀ, ਡਬਲ ਮੋਹਰ, ਛੇ ਵੱਜ ਕੇ ਚੌਦਾਂ ਮਿੰਟ ਤੇ ਇੱਕ ਬੈਠਾ ਕਬੂਤਰ ਜੀ।
ਇੱਕ ਹਜ਼ਾਰ ਰੁਪਿਆ ਸ਼ਾਮੇ ਵੀਰ ਜਹਾਜ਼ਗੜ੍ਹ ਲੱਕੀ ਉਸਤਾਦ ਜੀ ਜੋੜਾ ਫਾਟਕ ਤੋਂ, ਉਹਨਾਂ ਵੱਲੋਂ ਜੀ ਡਬਲ ਮੋਹਰ ਦਾ ਤੇ ਵਿੱਕੀ ਉਸਤਾਦ ਵੱਲੋਂ ਪੰਜ ਸੌ ਰੁਪਿਆ ਜੀ ਡਬਲ ਮੋਹਰ ਦਾ।
ਡਬਲ ਮੋਰ ਦੇ ਉੱਤੇ ਜੀ ਛੇ ਵੱਜ ਕੇ ਚੌਦਾਂ ਮਿੰਟ ਤੇ ਕਬੂਤਰ ਬੈਠਾ ਜੀ।
ਇਹ ਜੇਤੂ ਕੀਤਾ ਆਪਣੇ ਪੰਨੂ ਵੀਰ ਨੇ।
ਡਬਲ ਮੋਰ ਮੋਰ ਦਾ ਨਾਮ, ਠੀਕ ਹੈ ਜੀ।
ਛੇ ਵੱਜ ਕੇ ਚੌਦਾਂ
ਛੇ ਵੱਜ ਕੇ ਚੌਦਾਂ ਮਿੰਟ ਤੇ ਵੀਰ ਦਾ ਕਬੂਤਰ ਬੈਠਾ ਸੀ ਤੇ ਇਹਦਾ ਇਨਾਮ ਜਿਹੜਾ ਵਾ ਵੀਰਾਂ ਵੱਲੋਂ ਦਿੱਤਾ ਜਾ ਰਿਹਾ ਜੀ।
ਰਾਜਗੜ੍ਹ ਤੋਂ ਜੀ ਹਜ਼ਾਰ ਰੁਪਈਆ।
ਲੋ ਜੀ, ਲੱਕੀ ਉਸਤਾਦ ਜੀ ਵੱਲੋਂ ਹਜ਼ਾਰ ਰੁਪਈਆ ਵਾ, ਲੱਕੀ ਉਸਤਾਦ ਵੱਲੋਂ ਪੰਜ ਸੌ ਰੁਪਈਆ ਵੱਖਰਾ ਜੀ ਡਬਲ ਮੋਰ ਤੇ। ਆ ਵੇਖ ਲਓ, ਸਭ ਦੀ ਹਾਜ਼ਰੀ ਦੇ ਵਿੱਚ ਤਾੜੀਆਂ ਮਾਰ ਦਿਓ ਜੀ ਡਬਲ ਮੋਰ ਤੇ। ਹਿੱਟ ਕਬੂਤਰ ਦਾ ਨਾਮ ਵੀ ਜੀਬੇ ਵੀਰ ਦਾ ਹੀ ਆ ਜੀ। ਹਿੱਟ ਕਬੂਤਰ ਵੀ ਛੇ ਵੱਜ ਕੇ ਚੌਦਾਂ ਮਿੰਟ ਤੇ ਬੈਠਾ ਵਾ।
ਹਿੱਟ ਕਬੂਤਰ ਨੂੰ ਵੀ ਜੀ ਆਪਣੇ ਡਾਊ ਵੀਰ ਵੱਲੋਂ ਪੰਜ ਸੌ ਰੁਪਈਆ ਜੀ, ਇੱਕ ਮੇਰੇ ਵੱਲੋਂ ਜੀ ਤੇ ਇੱਕ ਸ਼ੇਰਾ ਵੀਰ ਆਪਣਾ, ਉਹਨਾਂ ਵੱਲੋਂ ਡਬਲ ਮੋਹਰ ਨੂੰ ਵੱਖਰਾ ਨਾਮ, ਹਿੱਟ ਕਬੂਤਰ ਨੂੰ ਵੱਖਰਾ ਨਾਮ ਜੀ।
ਕਬੂਤਰ ਛੇ ਵੱਜ ਕੇ ਚੌਦਾਂ ਮਿੰਟ ਤੇ ਬੈਠਾ ਸੀ ਜੀ, ਉਹਦੇ ਉੱਤੇ ਵੀ ਵੀਰ ਨੇ ਦੱਸਤਾ ਕਿੰਨੇ ਕਿੰਨੇ ਨਾਮ ਦਿੱਤਾ ਹੋਇਆ ਵਾ, ਠੀਕ ਹੈ ਜੀ। ਤੇ ਆ ਸਾਹਮਣੇ ਜੀ, ਲੋ ਜੀ, ਬਹਾਦਰ ਕਬੂਤਰ ਦਾ ਨਾਮ ਵੀ ਦਿੱਤਾ ਗਿਆ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ।
ਆ ਸ਼ੇਰੇ ਵੀਰ ਦਾ ਪੰਜ ਸੌ ਰੁਪਈਆ
ਸ਼ੇਰੇ ਵੀਰ ਵੱਲੋਂ ਪੰਜ ਸੌ ਰੁਪਈਆ ਜੀ,
ਤੇ ਆ ਇੱਕ ਹਿੱਟ ਕਬੂਤਰ ਦਾ ਦੋ ਵੀਰ ਵੱਲੋਂ ਹੀ ਪੰਜ ਸੌ ਰੁਪਈਆ ਤੇ ਇੱਕ ਅੰਸ਼ ਵੀਰ ਵੱਲੋਂ ਹੀ ਪੰਜ ਸੌ ਰੁਪਈਆ ਜੀ।
ਦਾਊ ਵੀਰ ਵੱਲੋਂ ਜੀ ਪੰਜ ਸੌ ਰੁਪਈਆ, ਅੰਸ਼ ਵੀਰ ਵੱਲੋਂ ਪੰਜ ਸੌ ਰੁਪਈਆ।
ਆ ਤਿੰਨੇ ਸਨਮਾਨਿਤ ਕਰਤੇ ਜੀ ਵੀਰ।
ਹੇਠ ਕਬੂਤਰ ਦੇ ਜੀ ਆ ਸਨਮਾਨ ਕਰਦੇ ਹੋਏ, ਠੀਕ ਹੈ ਜੀ। ਸਪੈਸ਼ਲ ਸ਼ੀਲਡ ਲੱਕੀ ਉਸਤਾਦ ਜੀ ਵੱਲੋਂ ਜੀ ਜੀ ਆ ਵੇਖ ਲਓ ਜੀ, ਸਪੈਸ਼ਲ ਸ਼ੀਲਡ ਦਿੱਤੀ ਜਾ ਰਹੀ ਹੈ ਜੀ ਲੱਕੀ ਉਸਤਾਦ ਜੀ ਨਾਲ ਵੱਲੋਂ, ਠੀਕ ਹੈ ਜੀ।
ਲੱਕੀ ਉਸਤਾਦ ਜੋੜਾ ਫਾਟਕ ਤੋਂ
ਗੋਰੀ ਵੀਰ ਪਲਾਟਾ ਤੋਂ ਜੀ, ਜਿਹਨੇ ਵੀਰ ਦੇ ਸ਼ਾਗਿਰਦ ਆ ਜੀ, ਤੀਸਰਾ ਨਾਮ ਇਹਨਾਂ ਨੇ ਹਾਸਲ ਕੀਤਾ ਜੀ।
ਜੀਣੇ ਉਸਤਾਦ ਜੀ ਦੇ ਸ਼ਾਗਿਰਦ, ਜਿਨ੍ਹਾਂ ਨੇ ਤੀਜਾ ਨਾਮ ਜੇਤੂ ਕੀਤਾ ਜੀ,
ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ ਕਵਰ ਬਾਲ ਬਿਜ਼ਨਸ ਵੱਲੋਂ ਜੀ। ਦਾ ਨਾਮ ਲਾਡੀ ਵੀਰ ਸੁਲਤਾਨਵਿੰਡ ਪਿੰਡ ਤੋਂ, ਬਹੁਤ ਬਹੁਤ ਮੁਬਾਰਕਾਂ ਜੀ ਸੈਕਿੰਡ ਇਨਾਮ ਦੀਆਂ ਵੀਰਾਂ ਨੂੰ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ ਭਰਾਵਾਂ ਨੂੰ,
ਦੂਜਾ ਨਾਮ ਜੇਤੂ ਕੀਤਾ ਜੀ। ਨਾਲ ਜੱਗ ਵੀਰ, ਬਹੁਤ ਜੀ ਨਾਲ ਰਵੀ ਵੀਰ ਹੁਣੀ ਸੁਲਤਾਨ ਪਿੰਡ ਤੋਂ, ਆਪਣੇ ਚਾਟੀ ਪਿੰਡ ਤੋਂ ਜੀ ਰਵੀ ਵੀਰ ਹੁਣੀ, ਉਹਨਾਂ ਨੂੰ ਵੀ ਮੁਬਾਰਕਾਂ ਵੀਰ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਮੁਬਾਰਕਾਂ ਜੀ। ਪਹਿਲਾ ਨਾਮ ਵੀ ਜੀ ਜੀਬੇ ਵੀਰ ਦਾ ਹੀ ਆ ਪਹਿਲਾ ਨਾਮ।
ਸਾਰਾ ਮੇਲਾ ਹੀ ਜੀਬੇ ਵੀਰ ਹੋਣਾ ਦਾ ਜੀ।
ਆ ਲਓ ਜੀ, ਆ ਵੇਲੋ ਜੀ,
ਸਾਰੀਆਂ ਸ਼ਿਲਡਾਂ ਲੈ ਗਿਆ ਹੁੰਜਾ ਮਾਰ ਕੇ ਜੀਬਾ ਜੀ।
ਆਇਓ ਗਿੱਲ ਇੱਧਰ ਇੱਧਰ।
ਫਸਟ ਨਾਮ ਚੈਂਪੀਅਨ ਜੇਬਾ ਵੀਰ ਸਾਡਾ।
ਸਭ ਇੱਧਰ ਰਹੋ ਨਾਲ।
ਕਹਿੰਦੇ ਮੁੰਡੇ ਨੂੰ ਜੀਬਾ ਕਹਿੰਦੇ ਆ।
ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਐਨਸ ਵੱਲੋਂ। ਤੇ ਸਾਰੇ ਨਾਮ ਹੀ ਇਹ ਲੁੱਟ ਕੇ ਲੈ ਗਿਆ ਜੀ ਜੇਬਾ ਵੀਰ ਸਾਡਾ, ਬਹੁਤ ਬਹੁਤ ਮੁਬਾਰਕਾਂ ਜੀ।
ਪੰਨੂ ਪਛਤੌਲ, ਪੰਨੂ ਪਛਤੌਲ ਉਹਨਾਂ ਨੇ ਫੇਰਿਆ ਜੀ, ਸਾਰਾ ਟੱਬਰ ਹੀ ਪੈ ਗਿਆ ਹੋਵੇ।
ਲਓ ਜੀ, ਸਪੈਸ਼ਲ ਸਨਮਾਨਿਤ ਗਿੱਲ ਵੀਰ ਨੂੰ ਸਨਮਾਨਿਤ ਕੀਤਾ ਜਾਏਗਾ ਜੀ।
ਗਿੱਲ ਵੀਰ ਅਮਰਿੰਦਰ ਏ ਬੀ ਐਸ ਵਾਲੇ ਜੀ, ਉਹਨਾਂ ਦਾ ਬਹੁਤ ਬਹੁਤ ਸਨਮਾਨ ਕੀਤਾ, ਬਹੁਤ ਬਹੁਤ।
ਲਓ ਜੀ, ਗਿੱਲ ਵੀਰ ਹੋਣਾ ਨੂੰ ਸਨਮਾਨ ਕੀਤਾ ਜਾ ਰਿਹਾ ਜੀ ਵਿੱਕੀ ਵੀਰ ਵੱਲੋਂ।
ਤਾੜੀਆਂ ਮਾਰੋ ਸਾਰੇ ਮੇਰੇ ਭਰਾ।
ਇਧਰ ਨਾਲ ਲੱਕੀ ਉਸਤਾਦ ਜੀ ਹੋਣੀ ਆ, ਪਿੱਛੇ ਸੀਨੀਅਰ ਉਸਤਾਦ ਜੀ।
ਬਹੁਤ ਯੋਗਦਾਨ ਹੈ ਜੀ ਵੀਰ ਦਾ ਕਬੂਤਰ ਡਾਉਣ ਚ।
ਫੋਟੋ ਲਵਾਈ ਆ ਜੀ ਮੁੰਡੇ ਦੀ ਸ਼ਿਲਡ ਤੇ, ਬਹੁਤ ਸੋਹਣਾ ਮੁੰਡਾ ਉਸਤਾਦ ਜੀ।
ਆ ਵੇਖ ਲਓ ਜੀ, ਸਨੈਪ ਲਵਾਈ ਹੋਈ ਆ ਉੱਪਰ ਜੀ ਵੀਰ ਦੀ, ਠੀਕ ਆ। ਆ ਵੀਰ ਆ ਸਾਡਾ, ਬਹੁਤ ਬਹੁਤ ਮੁਬਾਰਕਾਂ ਜੀ।
ਗੁਰੀ ਕਹਿੰਦਾ ਤੂਤੀ ਬੋਲਦੀ ਮੁੰਡੇ ਦੀ।
ਜੀ ਅੱਜ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਉਹ ਪੂਰਾ ਨੇਪਰੇ ਚੜ ਗਿਆ ਵਾ ਤੇ ਇਨਾਮ ਦਿੱਤੇ ਗਏ ਆ। ਬਾਕੀ ਕਵਰ ਬਾੜ ਪੀਜਨ ਨੂੰ
ਗਾਣਾ ਛੱਡੋ ਵੀਰ ਜੀ ਇੱਕ
ਆ ਆਪਣੇ ਵੀਰ ਆਏ ਆ ਬਿੱਲੀ
ਵੱਧ ਤੋਂ ਵੱਧ
ਤਕੜਾ ਜਿਹਾ ਗਾਣਾ ਕਰਕੇ।
ਪਹਿਲਵਾਨ ਜੀ ਸੁਲਤਾਨਵਿੰਡ ਤੋਂ।
ਸੁਲਤਾਨਵਿੰਡ ਤੋਂ ਆਪਣੇ ਭਰਾ ਵਾ ਸਾਰੇ ਇਹ,
ਆ ਆ ਕਾਲੂ ਵੀਰ ਆ, ਤੱਤਾ ਵੀਰ ਜੀ ਆਪਣੇ ਆ ਵੱਡੇ ਵੀਰ ਆਏ ਆ, ਬਹੁਤ ਇਹਨਾਂ ਯੋਗਦਾਨ ਸ਼ਿਲਡ ਡਾਊਨ ਚ।
ਕਬੂਤਰਾਂ ਨੂੰ ਫੁੱਲਾਂ ਵੇ।
ਆ ਆਪਣੇ ਪਹਿਲਵਾਨ ਜੀ ਆ ਜੀ, ਛਿੰਝ ਬੜੀ ਘੋਲਦੇ ਜੀ।
ਠੀਕ ਠੀਕ ਆ ਜੀ, ਧੰਨਵਾਦ ਜੀ।
ਮੇਰੀਆਂ ਵੀ ਗੱਲਾਂ।